ਸਲੋਕ।
ਹਾਂ,
ਆਵਤ ਹੁਕਮ ਬਿਨਾਸ ਹੁਕਮ ਆਗਿਆ ਭਿੰਨ ਨ ਕੋਇ।
ਆ ਗਿਆ ਪਹਿਲਾਂ ਹੁਕਮ ਨਾਲੇ ਆਉਂਦਾ ਜੰਮਦਾ, ਹੁਕਮ ਨਾਲੇ ਮਰਦਾ,
ਆਗਿਆ ਭਿੰਨ ਨ ਕੋਇ।
ਆਗਿਆ ਤੋਂ ਪਰੇ ਕੋਈ ਨਹੀਂ। ਨਾ ਕੋਈ ਕਿਸੇ ਨੂੰ ਮਾਰਦਾ, ਨਾ ਕੋਈ ਪੈਦਾ ਕਰ ਸਕਦਾ। ਕਰਦੇ ਵੀ ਨੇ, ਮਾਰਦੇ ਵੀ ਨੇ, ਪੈਦਾ ਵੀ ਕਰਦੇ ਨੇ। ਇਸ ਕਰਕੇ ਪੈਦਾ ਕਰਨ ਵਾਲਿਆਂ ਨੂੰ ਔਰ ਮਾਰਨ ਵਾਲਿਆਂ ਨੂੰ ਭਰਮ ਅਸੀਂ ਕਰਦੇ ਹਾਂ। ਗੁਰਬਾਣੀ ਕਹਿੰਦੀ ਹੈ ਤੁਸੀਂ ਕੁਝ ਨਹੀਂ ਕਰਦੇ।
ਹੁਕਮ ਅੰਦਰ ਸਭ
ਹੁਣ ਦੋ ਆਪਾਂ ਵਿਰੋਧੀ ਗੱਲਾਂ ਨੇ, ਸਾਹਮਣੇ ਸਾਡੇ ਕੁਝ ਹੋਰ ਦੀਂਦਾ, ਪਿਛਲੇ ਪਾਸੇ ਕੁਝ ਹੋਰ ਗੱਲ ਹੈ। ਮੂਹਰੇ ਪੁਤਲੀਆਂ ਨੱਚਦੀਆਂ ਦੀਂਦੀਆਂ ਨੇ, ਨਚਾਉਣ ਵਾਲਾ ਦੀਂਦਾ ਨਹੀਂ। ਹੁਣ ਉਹਨੂੰ ਦੋਏ ਦੀਂਦੇ ਨੇ, ਜਿਹੜਾ ਆ ਕਹਿ ਰਿਹਾ ਉਹਨੂੰ ਦੋਏ ਦੀਂਦੇ ਨੇ। ਸੋ ਬੋਲੇ ਜੋ ਪੇਖੇ,
ਪੰਖੀ
ਪੰਖੀ
ਉਹ ਤਾਂ ਅੱਖੀਂ ਵੇਖ ਕੇ ਗੱਲ ਕਰ ਰਹੇ ਨੇ। ਸਾਨੂੰ ਉਹ ਜਿਹੜਾ ਪਿੱਛੇ ਹੈ ਨਾ ਡੋਰੀ, ਜਿਹਦੇ ਹੱਥ ਡੋਰੀ ਹੈ, ਉਹ ਨਹੀਂ ਦੀਂਦਾ ਅਸਲ 'ਚ। ਤਾਂ ਸਾਨੂੰ ਮੰਨਣ 'ਚ ਔਖਾ ਹੋਇਆ ਹੋਇਆ ਹੈਗਾ। ਉਹਨਾਂ ਨੇ ਡੋਰੀ ਦੇਖ ਲਈ, ਡੋਰੀ ਹਿਲਾਉਣ ਵਾਲਾ ਵੀ ਦੇਖ ਲਿਆ, ਪੁਤਲੀਆਂ ਨੱਚਦੀਆਂ ਵੀ ਦੀਂਦੀਆਂ ਨੇ ਉਹਨਾਂ ਨੂੰ, ਕੰਮ ਕਰਦੀਆਂ ਵੀ ਦੀਂਦੀਆਂ ਨੇ। ਉਹਨਾਂ ਨੂੰ ਦੋ ਚੀਜ਼ਾਂ ਦੀਂਦੀਆਂ ਨੇ, ਸਾਨੂੰ ਇੱਕ ਦੀਂਦੀ। ਉਹਨਾਂ ਫਰਕ ਤਾਂ ਰਹੂਗਾ। ਅਸੀਂ ਆਪਣੇ ਤੋਂ ਸੱਚੇ, ਸਾਡੀ ਨਿਗਾਹ ਉੱਥੇ ਦੀ ਜਾਂਦੀ ਹੈ। ਉਹ ਆਪਣੇ ਤੋਂ ਸੱਚੇ ਨੇ, ਉਹਨਾਂ ਨੂੰ ਦੋ ਹੀ ਦੀਂਦੀਆਂ। ਇਸ ਕਰਕੇ ਜਿਹਨੂੰ ਜ਼ਿਆਦਾ ਦੀਂਦਾ ਹੋਵੇ ਉਹਦੀ ਉਹ ਗੱਲ ਸੱਚੀ ਹੁੰਦੀ। ਆਹ ਤਾਂ ਦੀਂਦੀ ਹੋਈ ਹੈ ਨਾ। ਆਪ ਤੋਂ ਹੁਕਮ
ਬਿਨਾਸ ਆਗਿਆ।
ਵਿਨਾਸ਼। ਔਰ ਸਾਰੀ ਦੁਨੀਆ ਫਿਰ ਇਹ ਜਾਣਦੀ ਵੀ ਹੈ ਵੀ ਭਾਈ ਜੰਮਣਾ ਮਰਨਾ ਤਾਂ ਰੱਬ ਦੇ ਹੱਥ ਹੈ। ਫਿਰ ਜੇ ਅਸੀਂ ਇਹ ਮੰਨਦੇ ਹਾਂ ਜੰਮਣਾ ਮਰਨਾ ਰੱਬ ਦੇ ਹੱਥ ਹੈ, ਫਿਰ ਸਾਡੀ ਇਹ ਗੱਲ 'ਚ ਕੋਈ ਦਮ ਨਹੀਂ ਰਹਿ ਗਿਆ ਕਿ ਮੇਰੇ ਤੋਂ ਪਾਪ ਹੋ ਗਿਆ, ਮੇਰੇ ਤੋਂ ਪੁੰਨ ਹੋ ਗਿਆ, ਜਾਂ ਮੈਂ ਤੈਨੂੰ ਪਾਲਿਆ,
ਹੂੰ
ਮੈਂ ਤੇਰੇ ਤੇ ਅਹਿਸਾਨ ਕੀਤਾ ਪਾਲ ਕੇ, ਮੈਂ ਤੈਨੂੰ ਜਨਮ ਦਿੱਤਾ, ਇਹ ਅਹਿਸਾਨ ਇਹ ਕਰਾ ਲਿਆ ਤੇ ਹੁਕਮ ਨੇ ਤੇ ਆਪਣੀ ਮਜਬੂਰੀ ਨੂੰ ਕੀਤਾ, ਆਪਣੇ ਮੋਹ ਨੂੰ ਕੀਤਾ। ਮੋਹ ਮਿੱਠਾ ਲਾਇਆ, ਉਹਨੇ ਲਾਇਆ ਸੀ ਮੋਹ ਮਿੱਠਾ ਲਾ ਕੇ ਕੰਮ ਕਿਸੇ ਦਾ ਨਹੀਂ ਕਰਾ ਲਿਆ ਤੇਤੇ, ਉਹਨੂੰ ਕਹਿ ਜਿਹਤੇ ਕਰਾਇਆ, ਜਿਹਨੇ ਤੇਤੇ ਆਪਣਾ ਕੰਮ ਕਰਾਇਆ। ਜਿਹਨੂੰ ਪਾਲਿਆ ਉਹਨੂੰ ਨਾ ਕਹਿ, ਉਹਨੂੰ ਪਾਲਣਾ ਤੂੰ ਨਾ ਪਾਲਦਾ, ਕੋਈ ਹੋਰ ਪਾਲਦਾ। ਜਿਹਨੇ ਤੈਨੂੰ ਬੇਵਕੂਫ ਬਣਾ ਕੇ ਬਣਵਾ ਲਿਆ ਉਹਦੀ ਗੱਲ ਕਰ, ਉਹਨੂੰ ਦੇ ਉਲਾਂਭਾ ਜੇ ਦੇਣਾ ਹੈ।
ਸਹੀ ਗੱਲ ਹੈ।
ਜਿਹਨੇ ਦਾਨ ਕਰਵਾ ਲਿਆ ਤੇ ਤੋਂ ਬੇਵਕੂਫ ਬਣਾ ਕੇ, ਚਾਹੇ ਪੁੱਠਾ ਹੁਣ ਤੂੰ ਕਹਿਣਾ ਮੈਂ ਗਲਤੀ ਕੀਤੀ ਦਾਨ ਕਰਕੇ, ਨਾ ਕਰਦਾ, ਤੈਨੂੰ ਕਿਹਨੇ ਕਿਹਾ ਸੀ?
ਉਹਨੂੰ ਉਲਾਂਭਾ ਦੇ। ਇਸ ਕਰਕੇ ਨਾਨਕ ਨੂੰ ਕੋਈ ਉਲਾਂਭਾ ਨਹੀਂ ਹੈ ਵੀ ਸ੍ਰੀ ਚੰਦ ਕਿਹਾ ਜਾ ਰਿਹਾ, ਕੋਈ ਮਲਾਲ ਨਹੀਂ ਕਿਹਾ ਜਾ ਨਿਕਲਿਆ। ਛੇਵੇਂ ਪਾਤਸ਼ਾਹ ਨੂੰ ਕੋਈ ਮਲਾਲ ਨਹੀਂ, ਕੋਈ ਕਿਹਾ ਜਾ ਨਿਕਲਿਆ। ਪੰਜਵੇਂ ਪਾਤਸ਼ਾਹ ਨੂੰ ਕੋਈ ਮਲਾਲ ਨਹੀਂ ਨਾ। ਚੌਥੇ ਪਾਤਸ਼ਾਹ ਨੂੰ ਕਿ ਦੋ ਪੁੱਤਰ ਨਲਾਇਕ ਨੇ, ਵਿਰੋਧ ਕਰਦੇ ਨੇ, ਕੋਈ ਮਲਾਲ ਉਹਨਾਂ ਨੂੰ ਨਹੀਂ ਮਲਾਲ ਹੁੰਦਾ ਜਿਹਨਾਂ ਨੂੰ ਇਹ ਗੱਲ ਦੀ ਸਮਝ ਹੈ। ਨਾ ਚੰਗਾ ਬਣ ਕੇ ਉਹਨਾਂ ਨੂੰ ਖੁਸ਼ੀ ਹੈ, ਨਾ ਮਾੜਾ ਬਣ ਕੇ ਉਹਨਾਂ ਨੂੰ ਗਮੀ ਹੈ। ਇਹ ਤਾਂ ਆਗਿਆ ਫਿਰ ਨਾ ਕੋਏ। ਆਗਿਆ ਦੋ ਕਿਸਮ ਦੀ ਹੈ, ਜਿਹੜੇ ਤਾਂ ਆਪਣੇ ਹੁਕਮ ਚੱਲਣਗੇ ਉਹ ਵੀ ਹੁਕਮ ਹੈ, ਮਨ ਭਾਉਂਦੇ ਹੁਕਮ ਚੱਲਣਗੇ ਉਹ ਦੂਏ ਪੁੱਠੇ ਪਾਸੇ ਨੂੰ ਜਾਣਗੇ ਹੀ ਜਾਣਗੇ। ਭਾਈ ਉਹਨਾਂ ਦਾ ਆਪਣਾ ਹੁਕਮ ਪ੍ਰਬਲ ਹੈ, ਉਹਨਾਂ ਦੇ ਅੰਦਰ ਭਰਮ ਮਜ਼ਬੂਤ ਹੈ, ਉਹਨਾਂ ਚ ਹਉ ਮਜ਼ਬੂਤ ਹੈ, ਹਉਮੈ ਮਜ਼ਬੂਤ ਹੈ। ਸਾਡੇ ਕੋਲ ਕੋਈ ਇਲਾਜ ਨਹੀਂ, ਉੱਥੇ ਟਕਰਾਉਣਾ ਬੇਵਕੂਫੀ ਹੈ। ਠੀਕ ਹੈ, ਸ਼ਾਇਦ ਮੇਰਾ ਹੰਕਾਰ ਤੋੜਨ ਵਾਸਤੇ ਹੀ ਕੀਤਾ ਉਹਨੇ ਪਹਿਲਾਂ ਵੀ ਤੈਨੂੰ ਹੰਕਾਰ ਹੋ ਜਾਏ, ਮੈਂ ਗੁਰੂ ਸੀ, ਮੇਰੇ ਪੁੱਤ ਸਾਰੇ ਠੀਕ ਨੇ। ਅੱਜ ਅਸੀਂ ਪ੍ਰੈਸਟੀਜ ਇਸ਼ੂ ਬਣਾਉਂਦੇ ਹਾਂ, ਸਿੱਖਾਂ ਦੇ ਵਿੱਚ ਹੈ। ਲਓ ਜੀ, ਇਹਨਾਂ ਦੇ ਤਾਂ ਆਪਣੇ ਮਿਨਿਸਟਰਾਂ ਦੇ ਮੁੰਡੇ ਨੇ ਜਿਹੜੇ ਅਕਾਲੀ, ਇਹਨਾਂ ਨੇ ਕੇਸ ਬਣਾਤੇ ਵੀ ਬਣਾ ਤੇ ਤੂੰ ਇਹਨੂੰ ਦੇ ਕੇ ਤੇ ਰੱਖੇ ਨੇ। ਸਾਡਾ ਧਿਆਨ ਸਿੱਖੀ ਵੱਲ ਘੱਟ ਹੈ, ਅਸਲ ਸੱਚ ਵੱਲ ਘੱਟ ਹੈ, ਝੂਠ ਵੱਲ ਜ਼ਿਆਦਾ। ਜੇ ਰੱਖ ਲੈਣਗੇ ਚੰਗਾ ਹੋਇਆ, ਜੇ ਉਹਨਾਂ ਨੇ ਤਾਂ ਬਣਾਤੇ ਵੀ ਸਿੱਖੀ ਬਦਨਾਮ ਨਹੀਂ ਅਸੀਂ ਕਰਨੀ। ਜਿਹੜੇ ਸਿੱਖ ਨੇ ਦਾੜੀਆਂ ਰੱਖ ਕੇ ਗੋਲਕਾਂ ਤੋੜਦੇ ਨੇ, ਮਿਸਯੂਜ਼ ਕਰਦੇ ਨੇ, ਬਦਨਾਮੀ ਨਾਲ ਅਸੀਂ ਨਾ ਸਿੱਖ ਹੋਣਾ ਕਹੋਨੇ। ਇਹੋ ਜਿਹੀ ਸਿੱਖੀ ਨਹੀਂ ਚਾਹੀਦੀ ਜਿਹੜੀ ਹੈ। ਜਦੋਂ ਸਿੱਖੀ ਦਾ ਪ੍ਰਚਾਰ ਹੋਊਗਾ ਤੁਹਾਡੇ ਨੂੰ ਸ਼ਾਇਦ ਮੂਹਰੇ ਆ ਜਾਣ। ਜੇ ਭਲਾ ਉਹ ਇਹ ਕਹਿ ਦੇਣ ਵੀ ਜਿਹੇ ਜਿਹੇ ਤੁਸੀਂ ਸਿੱਖ ਹੋ ਉਹ ਜਿਹੇ ਅਸੀਂ ਸਿੱਖ ਨਹੀਂ ਬਣਨਾ ਚਾਹੁੰਦੇ, ਅਸੀਂ ਤਾਂ ਤੁਹਾਡੇ ਨਾਲ ਵੱਖਰੇ ਹੋਏ। ਜਾਂ ਤੁਸੀਂ ਦਾੜੀਆਂ ਬਣਾ ਦਿਓ, ਅਸੀਂ ਰੱਖ ਲੈਂਦੇ, ਤੁਸੀਂ ਬਣਾ ਦਿਓ ਫਿਰ ਅਸੀਂ ਰੱਖ ਲੈਂਦੇ, ਤੁਸੀਂ ਕਿਰਪਾਨਾਂ ਲਾਓ ਜਾਂ ਆਚਰਣ ਠੀਕ ਕਰੋ ਜਾਂ ਕਿਰਪਾਨਾਂ ਲਾ ਲਓ, ਦਾੜੀਆਂ ਬਣਾ ਲਓ, ਫਿਰ ਅਸੀਂ ਸਿੱਖ ਬਣ ਜਾਂਦੇ। ਜੇ ਕੱਲ੍ਹ ਨੂੰ ਉਹਨਾਂ ਨੇ ਇਹ ਕਹਿ ਤਾਂ ਫਿਰ ਕਰੋਗੇ ਤੁਸੀਂ, ਮੰਨੋਗੇ? ਜੇ ਭਲਾ ਉਹ ਇਸ ਪੁਆਇੰਟ ਤੇ ਆ ਜਾਣ ਸਾਰੇ ਇਕੱਠੇ ਹੋ ਕੇ, 1000 2000 ਆਦਮੀ ਇਕੱਠਾ ਹੋ ਕੇ ਕੋਈ ਸੈਮੀਨਾਰ ਕਰਕੇ ਕਹਿਣ ਵੀ ਅਸੀਂ ਚਲੋ ਠੀਕ ਹੋ ਜਾਂਦੇ, ਪਹਿਲਾਂ ਤੁਸੀਂ ਠੀਕ ਹੋ, ਠੀਕ ਹੋ ਕੇ ਦਿਖਾ ਦੇ, ਜਾਂ ਤੁਸੀਂ ਠੀਕ ਹੋ ਜਾਓਗੇ ਅਸੀਂ ਹੋ ਜਾਵਾਂਗੇ। ਇੱਕ ਤਾਂ ਇਹ ਸ਼ਰਤ ਹੈ। ਜੇ ਨਹੀਂ ਠੀਕ ਹੋਣਾ ਤਾਂ ਕਿਰਪਾਨਾਂ ਲਾ ਕੇ ਦਾੜੀਆਂ ਬਣਾ ਲਓ ਸਾਰੇ, ਕਛਹਿਰੇ ਲਾ ਦਿਓ, ਫਿਰ ਅਸੀਂ ਦਾੜੀਆਂ ਰਖਾ ਲੈਂਦੇ ਹਾਂ, ਅੱਜ ਤੋਂ ਹੀ ਕਿਰਪਾਨਾਂ ਲੈਂਦੇ ਪਾ, ਫਿਰ ਕੀ ਕਰੋਗੇ ਤੁਸੀਂ?
ਆ ਇਹ ਕਹਿ ਦੇਣਾ ਚਾਹੀਦਾ ਇਹਨੂੰ ਪਾਗਲਾਂ ਨੂੰ। 100 200 ਹਜ਼ਾਰ ਆਦਮੀ ਨਿਕਲ ਨਹੀਂ ਸਕਦਾ ਕਿ ਇੰਨੇ ਚੋਂ ਇਹ ਇੱਕ ਜਗਾਉਣ ਖਾਤਰ ਕੁਰਬਾਨੀ, ਇਹ ਵੀ ਬਹੁਤ ਬੜੀ ਕੁਰਬਾਨੀ ਹੈ ਜੇ ਕੋਈ ਐਂ ਕਹਿ ਦੇਵੇ। ਇਹ ਸਿਰ ਦੇਣ ਵਾਲੀ ਗੱਲ ਹੈ, ਪੰਜ ਪਿਆਰਿਆਂ ਵਾਲੀ ਗੱਲ ਹੈ। ਇਤਿਹਾਸ ਬਣ ਜੂ ਵੀ ਉਹ ਮੂਹਰੇ ਆ ਕੇ ਲੈ ਅਸੀਂ ਜਿਹੜੇ ਹੁਣ ਨਸ਼ਿਆਂ ਤੇ ਨੇ ਮਰੇ ਹੀ ਨੇ, ਉਹ ਤਾਂ ਅੱਜ ਨਹੀਂ ਮਰੇ, ਕੱਲ੍ਹ ਮਰੇ ਨੇ। ਆ ਜਾਣ ਮੂਹਰੇ, ਕੀ ਫਰਕ ਪੈਂਦਾ? 1000 2000 ਇਹਨਾਂ ਨੂੰ ਵਕਤ ਪਾ ਦੇਣਗੇ ਵੱਡੇ ਸਿੱਖਾਂ ਨੂੰ ਸਾਰਿਆਂ ਨੂੰ। ਬੋਲਤੀ ਬੰਦ ਹੋ ਜੂ ਸਭ ਦੀ, ਜਿੰਨੇ ਪ੍ਰਚਾਰਕ ਨੇ ਜਿੰਨੇ ਸਭ ਦੀ ਬੋਲਤੀ ਬੰਦ। ਕੀ ਜਵਾਬ ਦੇਣਗੇ? ਸਾਰੀ ਵਰਲਡ 'ਚ ਬਦਨਾਮ ਹੋ ਜਾਣਗੇ। ਬਦਨਾਮ ਤਾਂ ਪਹਿਲਾਂ ਹੀ ਨੇ। ਜਿਵੇਂ ਉਹਨੇ ਕਿਹਾ ਨਾ, ਉੱਥੇ ਪ੍ਰਚਾਰ ਕਰਦਾ ਢੱਕੀ ਵਾਲਾ ਜਿਹੜਾ ਮੰਜੀ ਸਾਹਿਬ, ਸੰਗਤ ਇਕੱਠੀ ਕਰਕੇ, ਸਾਧ ਸੰਗਤ ਜੀ ਆ ਜਿਹੜੀ ਰੂੜੀ ਮਾਰਕਾ ਜੇ ਕੁੱਤੇ ਨੂੰ ਪਾ ਦਈਏ ਨਾ, ਕੁੱਤਾ ਨਹੀਂ ਪੀਂਦਾ, ਇਹ ਪੀਂਦੇ ਨੇ। ਜਾਂ ਦੋ ਤਿੰਨ ਵਾਰ ਨਾ ਹਟਿਆ, ਕੋਈ ਬੈਠਾ ਸੀ, ਉਹ ਕਹਿੰਦਾ ਤੇਰੇ ਵਰਗਾ ਜਿਹੜਾ ਕੁੱਤਾ ਉਹ ਨਹੀਂ ਪੀਂਦਾ। ਹੌਲੀ ਦੇ ਕੇ ਗਏ ਤਾਂ ਉਹ ਦੋ ਚਾਰ ਹੱਸ ਪਏ।
ਐਵੇਂ ਗਾਣਾ
ਹੂੰ।
ਹੁਣ ਇਹਦੇ ਖੜੇ ਹੁੰਦੇ ਨੇ ਬੰਦੇ, ਨਾਲ ਨਾਲ ਬਿਠਾਲੇ ਹੁੰਦੇ ਨੇ ਇਹਨਾਂ ਦੇ ਬੰਦੇ, ਇੱਕੋ ਥਾਂ ਨਹੀਂ ਬੈਠੇ ਹੁੰਦੇ, ਆਲੇ ਸੇਵਕ ਹੁੰਦੇ ਨੇ, ਉਹੀ ਪਿੰਡਾਂ ਵਾਲੇ ਵੀ ਹੁੰਦੇ ਨੇ ਮੰਨਣ ਵਾਲੇ।
ਖੜੇ ਹੁੰਦੇ ਆ।
ਅਗਰ ਹੱਸੇ ਥੋੜਾ ਜਿਹਾ, ਗੱਲ ਗਾਹਾਂ ਚੱਲ ਪਈ, ਗੱਲ ਪਤਾ ਲੱਗਿਆ ਵੀ ਐਂ ਜਵਾਬ ਦਿੱਤਾ, ਮੁੜ ਕੇ ਨਹੀਂ ਕਹੀ ਉਹਨੇ ਗੱਲ।
ਅਗੋਂ ਜਾਓ।
ਉਹਨਾਂ ਨੇ ਕਿਹਾ ਠੀਕ ਹੈ ਵੀ ਜਦ ਤੂੰ ਇਹ ਕਹਿਣਾ, ਇਹਨਾਂ ਨੂੰ ਕੁੱਤੇ ਕਹਿੰਦੇ ਪੀਣ ਵਾਲਿਆਂ ਨੂੰ, ਉਹਨਾਂ ਕੋਲ ਹੈ ਵੀ ਤੇਰੇ ਵਰਗੇ ਜਿਹੜੇ ਕੁੱਤੇ ਨੇ ਨਹੀਂ ਪੀਂਦੇ। ਕੀ ਜਵਾਬ ਰਹਿ ਗਿਆ? ਤੂੰ ਕਹੇ ਭਾਈ ਨਾ ਪੀਆ ਕਰੋ, ਨਹੀਂ ਪੀਣੀ ਚਾਹੀਦੀ ਐ, ਕਰਦੀ ਉਹ ਕਰਦੀ, ਚਲੋ ਇਹੀ ਗੱਲ ਕਹਿ ਲਓ, ਬੰਦਾ ਇਹ ਚੈਪਟਰ ਨਹੀਂ, ਲੋੜ ਨਹੀਂ ਤੁਹਾਨੂੰ ਕਹਿਣ ਦੀ। ਫਿਰ ਹਟ ਗਏ ਲੋਕ।
ਬਹੁਤ ਹੀ ਸੀ।
ਤੂੰ ਕੀ ਨਿਕਲਿਆ ਵਿੱਚੋਂ? ਆਪ ਹੁਣ ਕੀ ਹੈ?
ਹੂੰ।
ਆਪ ਕੀ ਨਿਕਲਿਆ ਤੇਰੇ ਵਿੱਚੋਂ, ਕੀ ਨਿਕਲਿਆ?
ਪਤਾ ਨਹੀਂ ਵਾਹਿਗੁਰੂ।
ਇਹ ਇਸ ਮਸਲੇ ਨੂੰ ਲੈ ਕੇ ਬੜੇ ਸੰਤ ਬਣਨਾ ਚਾਹੁੰਦੇ ਸੀ। ਇਹਨਾਂ ਸੰਤਾਂ ਚ ਰੋਜ਼ ਕੀ ਨਿਕਲਦਾ? ਸਾਰੇ ਠੱਗ ਨੇ।
ਆਵਨ ਜਾਣਾ ਤਹਿ ਮਿਟੈ ਨਾਨਕ ਜਿਹ ਮਨ ਸੋਏ।
ਆਵਣ ਜਾਣਾ ਤੈਂ ਮਿਟੈ ਨਾਨਕ ਜੈ ਮਨ ਸੋਏ। ਜਿਹਦੇ ਮਨ ਦੇ ਵਿੱਚ ਆਪ ਕਰਤਾ ਪੁਰਖ ਪ੍ਰਗਟ ਹੋ ਜੇ, ਆਪ ਸੱਚ ਪ੍ਰਗਟ ਹੋ ਜਵੇ, ਸੋਏ ਸੱਚ ਵਾਸਤੇ ਹੋਣਾ ਨਾ।
ਹੂੰ।
ਜਿਹਦੇ ਮਨ 'ਚ ਸੱਚ ਹੋਵੇ
ਉਹ ਆਉਣਾ।
ਉਹਦਾ ਆਉਣਾ ਜਾਣਾ ਮਿਟ ਜਾਂਦਾ। ਮਨ ਵਿੱਚ ਜਿੰਨਾ ਚਿਰ ਝੂਠ ਦਾ ਮੋਹ ਹੈ, ਝੂਠੇ ਸਰੀਰ ਦਾ ਲੋਭ ਹੈ, ਮਾਇਆ ਦਾ ਮੋਹ ਹੈ, ਓਨਾ ਚਿਰ ਆਉਣਾ ਜਾਣਾ ਨਹੀਂ ਮਿਲ ਸਕਦਾ। ਸੱਚ ਜੇ ਹਿਰਦੇ 'ਚ ਹੋ ਜਾਵੇ, ਆਉਣਾ ਜਾਣਾ ਮਿਟ ਸਕਦਾ।
ਆਉਣਾ ਜਾਣਾ ਆਵਣ ਆਏ ਜਗਤ ਕੋ ਤੋਂ ਗੱਲ ਸ਼ੁਰੂ ਕੀਤੀ, ਬਿਨ ਬੁੱਝੇ ਪਸ਼ੂ ਢੋਰ ਤੋਂ ਸ਼ੁਰੂ ਕੀਤੀ। ਕੀ ਬੁੱਝਣਾ ਅਖੀਰ ਦੱਸਤਾ ਵੀ ਜੇ ਸੱਚ ਹਿਰਦੇ 'ਚ ਬੁੱਝ ਲਈਏ, ਸੱਚ ਨੂੰ ਮਨ 'ਚ ਵਸਾ ਲਈਏ, ਆਉਣਾ ਜਾਣਾ ਮੁੱਕ ਜਾਂਦਾ। ਬੁੱਝਣਾ ਸੀ ਸੰਸਾਰ ਦਾ ਸੱਚ। ਸੱਚ ਕੀ ਹੁੰਦਾ ਹੈ? ਸੱਚ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ, ਉਤਪੰਨ ਹੋਈ ਹੈ। ਸੱਚ ਨੇ ਆਪਣਾ ਅੰਸ਼ ਪਾਇਆ ਵਿੱਚ, ਇਹਦੇ ਅੰਸ਼ ਜਿੰਨੀਆਂ ਆਤਮਾਵਾਂ ਨੇ, ਸੱਚ ਪੂਰਾ ਨਹੀਂ, ਸੱਚ ਦਾ ਅੰਸ਼ ਹੈ। ਜੱਗ ਦੇ ਵਿੱਚ ਸੱਚ ਦਾ ਅੰਸ਼ ਹੀ ਪੈਂਦਾ ਹੁੰਦਾ ਹੈ। ਜਿੰਨੀ ਜੋਤ ਸੰਸਾਰ 'ਚ ਹਰੇਕ ਸਰੀਰ 'ਚ ਹੈ, ਉਹ ਸੱਚ ਦਾ ਅੰਸ਼ ਹੈ, ਸੱਚ ਨਹੀਂ ਹੈ। ਸੱਚ ਤਾਂ ਸੰਸਾਰ ਤੋਂ ਪਰੇ ਹੀ ਰਹਿੰਦਾ ਹੈ ਅੰਸ਼। ਸੱਚ ਮੂਲ ਨੂੰ ਬੁੱਝਣਾ। ਮੂਲ ਕੀ ਹੈ ਸੱਚ? ਜੋਤ ਜਿੱਥੋਂ ਪੈਦਾ ਹੁੰਦੀ ਹੈ ਉਹ ਕੀ ਹੈ? ਤਤ। ਤਤ ਕੀ ਹੈ? ਤੇਲ। ਤਤ ਨੂੰ ਤੇਲ ਤਾਂ ਹੀ ਕਿਹਾ ਨਾ, ਮਨ ਨੂੰ ਜੋਤ ਕਿਹਾ। ਜਿਵੇਂ ਸੰਸਾਰ 'ਚ ਤੇਲ ਤੋਂ ਜੋਤ ਪੈਦਾ ਹੁੰਦੀ ਹੈ ਨਾ, ਜੋਤ ਤੇਲ ਨਹੀਂ ਹੁੰਦਾ, ਪਰ ਜੋਤ ਨੂੰ ਤੇਲ ਨਹੀਂ ਕਹਿੰਦੇ ਆਪਾਂ। ਜੋਤ ਹੋਰ ਚੀਜ਼ ਹੈ, ਤੇਲ ਹੋਰ ਚੀਜ਼ ਹੈ। ਜੀਵ ਦੀ ਸੁਰਤ ਜੁੜੀ ਹੋਈ ਹੈ ਸਰੀਰ ਨਾਲ, ਧਿਆਨ ਜੁੜਿਆ ਹੋਇਆ ਹੈ। ਜੇ ਆਪਣਾ ਧਿਆਨ, ਉਹਦਾ ਧਿਆਨ ਹੀ ਮਨ ਹੈ। ਜੇ ਮਨ ਜੁੜਿਆ ਹੈ ਤਾਂ ਧਿਆਨ ਜੁੜਿਆ ਹੋਇਆ। ਹੁਣ ਅਸੀਂ ਜੇ ਧਿਆਨ ਔਰ ਮਨ ਇੱਕ ਕਰਾਂਗੇ, ਜੇ ਮਨ ਨੂੰ ਜੇ ਧਿਆਨ ਕਹਿ ਦਾਂਗੇ ਜੁੜਿਆ ਹੋਇਆ, ਤਾਂ ਜੀਵ ਉੱਥੇ ਬੈਠਾ, ਧਿਆਨ ਉਹਦਾ ਜੁੜਿਆ। ਅਸਲ 'ਚ ਉਹਦਾ ਧਿਆਨ ਮਾਇਆ 'ਚ ਹੈ। ਧਿਆਨ ਮਾਇਆ 'ਚ ਕਿਉਂ ਹੈ? ਮਾਇਆ ਦਾ ਮੋਹ ਹੈ, ਮਾਇਆ ਦੀ ਲੋੜ ਮਹਿਸੂਸ ਕਰਦਾ। ਜਿਹੜਾ ਅੰਦਰ ਬੈਠਾ ਹੈ ਉਹਦਾ ਧਿਆਨ ਮਾਇਆ 'ਚ ਹੈ। ਧਿਆਨ ਮਾਇਆ ਤੋਂ ਹਟੇ, ਧਿਆਨ ਆਪਣੇ ਆਪ 'ਚ ਪਹਿਲਾਂ ਤਾਂ ਜੋੜੇ, ਆਪਣੇ ਆਪ 'ਚ, ਆਪਣੇ ਆਪ ਦੇ ਅੰਦਰ, ਉਹਦੇ ਮਨ ਦੇ ਅੰਦਰ ਉਹ ਡੋਰੀ ਹਿਲਾਉਣ ਵਾਲਾ ਹੈ। ਡੋਰੀ ਅੰਦਰੋਂ ਹਿਲਦੀ ਹੈ ਨਾ, ਡੋਰੀ ਫਿਰ ਬੁੱਝ ਲੂਗੀ ਹੁਕਮ। ਹੁਕਮ ਦੀ ਡੋਰੀ ਹੈ ਜਿਹੜੀ, ਹੁਕਮ ਅੰਦਰੋਂ ਬੁੱਝਾਉਣਾ, ਬਾਹਰ ਨਹੀਂ ਹੈ ਹੁਕਮ, ਬਾਹਰੋਂ ਨਹੀਂ ਬੁੱਝਾਉਣਾ। ਹਾਂ, ਬਾਹਰੋਂ ਦੇਖ ਹੋਣਾ, ਬਾਹਰੋਂ ਦੇਖ ਹੋਣਾ, ਬੁੱਝ ਅੰਦਰੋਂ ਹੋਣਾ।
ਵਿੱਚ ਅੰਦਰ
ਬਾਹਰ ਹੁਕਮ ਨਹੀਂ, ਹੁਕਮ ਦਾ ਹੀ ਰੂਪ ਹੈ। ਜੋ ਦੀਸੈ ਸੋ ਤੇਰਾ ਜੋ ਦੀਂਹਦਾ ਉਹੀ ਤਾਂ ਹੁਕਮ ਦਾ ਰੂਪ, ਹੋਰ ਕੀ ਹੈ?
ਰੂਪ।
ਇਹਨੂੰ ਐ ਅਰਥ ਲਾ ਲੈਂਦੇ ਨੇ, ਜੋ ਦੀਸੈ ਤੇਰਾ ਰੂਪ ਹੈ, ਵੀ ਇਹ ਜੜ ਵੀ ਤੂੰ ਹੀ ਹੈ। ਇਹ ਨਹੀਂ ਇਹਦਾ ਅਰਥ ਹੈ, ਇਹ ਤਾਂ ਉਹਦੇ ਰੂਪ ਦਾ ਰੂਪ ਹੈ। ਕਹਾਂ
ਪਰਛਾਵਾਂ ਹੈਗਾ ਇਹਦਾ।
ਸੱਚ ਦਾ ਰੂਪ ਕੀ ਹੈ?
ਸ਼ਬਦ।
ਕਰਤੇ ਪੁਰਖ ਦਾ। ਗੁਰੂ ਦਾ ਰੂਪ ਕੀ ਹੈ? ਗੁਰੂ ਦਾ ਰੂਪ ਹੈ ਹੁਕਮ, ਸ਼ਬਦ।
ਹੁਕਮ।
ਸ਼ਬਦ ਦਾ ਰੂਪ ਸ੍ਰਿਸ਼ਟੀ ਹੈ। ਸ਼ਬਦ ਤੋਂ ਚੰਦ ਸੂਰਜ ਬਣੇ, ਸ਼ਬਦ ਤੋਂ ਜੰਮਣ ਮਰਨ ਬਣੇ, ਜੋ ਦੀਂਹਦਾ, ਜੋ ਚੱਲ ਰਿਹਾ ਉਹਦੇ ਹੁਕਮ ਨਾਲ ਹੀ ਹੋ ਰਿਹਾ ਨਾ। ਕੋਈ ਜੰਮ ਪਿਆ ਹੁਕਮ ਹੈ ਕੋਈ, ਬੁੱਝ ਲਿਆ। ਕੋਈ ਮਰ ਗਿਆ ਉਹ ਵੀ ਹੁਕਮ ਹੈ। ਜੋ ਹੋ ਰਿਹਾ, ਜੋ ਵਰਤੇ ਸੋ ਤੇਰਾ ਭਾਣਾ, ਜੋ ਵਰਤ ਰਿਹਾ ਭਾਣਾ ਹੈ, ਤੂੰ ਨਹੀਂ ਹੈ।
ਤੇਰਾ ਭਾਣਾ।
ਬਸ ਆਹ ਹੈ ਫਰਕ। ਇਹਨਾਂ ਨੇ ਜੋ ਵਰਤ ਰਹੇ ਸੋ ਤੂੰ ਬਣਾ ਲਿਆ। ਗੁਰਬਾਣੀ ਕਹਿੰਦੀ ਜੋ ਵਰਤੇ ਸੋ ਤੇਰਾ ਭਾਣਾ। ਸੰਸਾਰ ਜੋ ਵਰਤ ਰਿਹਾ ਉਹਦਾ ਭਾਣਾ ਹੈ, ਉਹ ਨਹੀਂ ਹੈ। ਜੇ ਉਹ ਹੋਵੇ ਫਿਰ ਤਾਂ ਜੜ ਜਿਤਨੇ ਕਹੋਗੇ। ਇਹ ਜਿਹੇ ਅਰਥ ਕੱਢ ਲੈਂਦੇ ਨੇ ਕਾਹਲੀ ਚ ਵਿਦਵਾਨ।